Punjabi film industry, Punjabi music ਅਤੇ ਕਨਸਰਟ ਕਲਚਰ ਪਿਛਲੇ ਸਾਲ ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਬੂਸਟ ਹੋਇਆ। ਇੱਕਦਮ ਨਾਲ ਇੰਨਾ ਬੂਸਟ ਕਿਉਂ ਹੋਇਆ, ਇਹਦੇ ਬਾਰੇ ਚਰਚਾ ਕਰਾਂਗੇ। ਨਾਲ ਨਾਲ ਜਾਣਾਂਗੇ ਕਿ ਕਨਸਰਟ ਦੇ ਵਿੱਚ ਯੂਥ ਦਾ ਇੰਨਾ ਇੰਟਰਸਟ ਕਿਵੇਂ ਹੋ ਗਿਆ, ਇਸ ਸਾਲ ਕਿਸ ਤਰੀਕੇ ਦੇ ਕਨਸਰਟ ਹੋ ਰਹੇ ਨੇ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਮਨਮੋਹਨ ਸਿੰਘ ਜੀ ਹੋਣਗੇ, ਜਿਹੜੇ ਕਿ ਆਸਟ੍ਰੇਲੀਆ ਬੇਸਿਕਲੀ ਰਹਿੰਦੇ ਨੇ ਤੇ ਕਨਸਰਟ ਵਗੈਰਾ ਜਿਹੜੇ ਕਰਦੇ ਰਹਿੰਦੇ ਨੇ ਆਲ ਓਵਰ ਵਰਲਡ। ਮਨਮੋਹਨ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ PTC News.
Ravinder ਜੀ, ਤੁਹਾਨੂੰ ਤੇ ਪੀਟੀਸੀ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮਨਮੋਹਨ ਜੀ, ਜਿਵੇਂ ਮੈਂ ਸਟਾਰਟਿੰਗ ਚੋਂ ਜ਼ਿਕਰ ਕੀਤਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਦਿਲਜੀਤ ਦੋਸਾਂਝ, ਗੁਰਦਾਸ ਮਾਨ ਤੇ ਹੋਰ ਪੰਜਾਬੀ ਬਹੁਤ ਸਾਰੇ ਸਿੰਗਰ, ਏਪੀ ਢਿੱਲੋਂ ਨੇ, ਹੋਰ ਵੀ ਬਹੁਤ ਸਾਰੇ ਪੰਜਾਬੀ ਸਿੰਗਰ ਜਿਨ੍ਹਾਂ ਦੇ ਕਨਸਰਟ ਬਹੁਤ ਵਾਇਰਲ ਹੋਏ, ਲੋਕਾਂ ਨੇ ਬੜਾ ਇੰਟਰਸਟ ਦਿਖਾਇਆ, ਇੱਥੋਂ ਤੱਕ ਕਿ ਦਿਲਜੀਤ ਦੇ ਸ਼ੋਅ ਦੀਆਂ ਤਾਂ ਟਿਕਟਾਂ ਤੱਕ ਬਲੈਕ ਹੋਣ ਲੱਗ ਗਈਆਂ।
ਜੀ ਹਾਂਜੀ
ਇਹਦਾ ਚਰਚਾ ਖੁਦ ਦਿਲਜੀਤ ਵੱਲੋਂ ਵੀ ਕੀਤਾ ਗਿਆ।
ਜੀ।
ਕਿਵੇਂ ਦੇਖਦੇ ਹੋ ਪਹਿਲਾਂ ਤਾਂ ਇਹ ਜਿਹੜੀ ਇੰਡਸਟਰੀ ਇੱਕਦਮ ਨਾਲ ਇੰਨੀ ਬੂਸਟ ਅਪ ਹੋਈ?
ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਅਹਿਮ ਚੀਜ਼ ਆ ਜੀ, ਉਹ ਹੈਗੀ ਆ ਕੁਆਲਿਟੀ।
ਹੂੰ
ਦਿਲਜੀਤ ਨੇ ਇੰਟਰੋਡਿਊਸ ਕੀਤੀ ਕੁਆਲਿਟੀ, ਹਨਾ, ਹੋਰ ਬਹੁਤ ਵੱਡੀ। ਉਹਨਾਂ ਤੋਂ ਪਹਿਲਾਂ ਜਿਹੜੀ ਪਹਿਲੀ ਵਾਰ ਕੁਆਲਿਟੀ ਲੈ ਕੇ ਆਏ ਨੇ, ਉਹ ਲੈ ਕੇ ਆਏ ਨੇ ਗੁਰਦਾਸ ਮਾਨ ਸਾਹਿਬ।
ਹੂੰ ਅੱਛਾ।
ਉਹਨਾਂ ਨੇ ਜਿਵੇਂ ਕਿ ਰਾਇਲ ਐਲਬਰਟ ਹਾਲ ਜਾਂ ਅਰੀਨਾਸ ਦੇ ਵਿੱਚ, ਕੈਨੇਡਾ ਦੇ ਵਿੱਚ ਬਹੁਤ ਵੱਡੇ ਸ਼ੋਅ ਕੀਤੇ ਤੇ ਉਹ ਇੰਟਰੋਡਿਊਸ ਉਹਨਾਂ ਨੇ ਕਰਾਇਆ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਹੁਣ ਪੰਜਾਬੀ ਜਿਹੜਾ ਮਿਊਜ਼ਿਕ ਆ, ਉਹ ਲੈਵਲ ਤੇ ਪਹੁੰਚ ਚੁੱਕਿਆ ਕਿ ਉਹਨੂੰ ਬਾਲੀਵੁੱਡ ਵੀ ਕਾਪੀ ਨਹੀਂ ਕਰ ਪਾ ਰਿਹਾ।
ਹੂੰ ਹੂੰ ਅੱਛਾ, ਉਹ ਲੈਵਲ ਤੇ ਪਹੁੰਚ ਗਿਆ।
ਹਾਂਜੀ, ਉਹ ਲੈਵਲ ਤੇ, ਕਿਉਂਕਿ ਪੰਜਾਬੀ ਮਿਊਜ਼ਿਕ ਦਾ ਦਾਇਰਾ ਐਡਾ ਕੁ ਵੱਧ ਚੁੱਕਿਆ ਕਿ ਬਾਲੀਵੁੱਡ ਨੂੰ ਆਪਣੀ ਆਡੀਅੰਸ ਘੱਟ ਲੱਗ ਰਹੀਆਂ ਨੇ ਪੰਜਾਬੀ ਮਿਊਜ਼ਿਕ ਦੇ, ਜੇ ਆਪਾਂ ਕੰਪੇਅਰ ਕਰੀਏ ਉਹਦੇ ਨਾਲ।
ਹੂੰ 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 ਅੱਛਾ, ਮੈਂ ਇਹ ਵੀ ਚੀਜ਼ ਦੇਖ ਰਿਹਾ ਪਿਛਲੇ ਸਮੇਂ ਦੇ ਵਿੱਚ ਕਿ ਜਿੰਨਾ ਟਾਈਮ ਬਾਲੀਵੁੱਡ ਦੇ ਵਿੱਚ ਪੰਜਾਬੀ ਤੜਕਾ ਨਾ ਲੱਗੇ, ਪੰਜਾਬੀ ਮਿਊਜ਼ਿਕ ਨਾ ਆਵੇ, ਪੰਜਾਬੀ ਕੋਈ ਐਕਟਰ ਨਾ ਦਿਖੇ, ਓਨਾ ਚਿਰ ਕੋਈ ਮੂਵੀ ਨਹੀਂ ਚੱਲ ਰਹੀ।
ਹਾਂਜੀ, ਹਰ ਇੱਕ ਫਿਲਮ ਦੇ ਵਿੱਚ ਹੀ ਜੀ, ਜਿੰਨੇ ਪਿਛਲੇ ਸਾਲ ਦੇ ਵਿੱਚ ਜੇ ਆਪਾਂ ਲਾ ਲਈਏ ਜਿਹੜੇ ਵੱਡੇ ਗੀਤ ਨੇ, ਜਾਂ ਤਾਂ ਉਹ ਪੰਜਾਬੀ ਨੇ ਜਾਂ ਉਹ ਸਾਊਥ ਇੰਡੀਆ ਦੀ ਬੀਟਾਂ ਤੇ ਬਣੇ ਹੋਏ ਨੇ, ਜਿਹੜੇ ਵੱਡੇ ਗੀਤ ਨਿਕਲੇ ਨੇ।
ਹੂੰ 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 ਅੱਛਾ ਅੱਛਾ।
ਹਾਂਜੀ,
ਤੁਸੀਂ ਜਿਹੜੇ ਕਨਸਰਟ ਕਰਾਉਣੇ ਹੋ, ਕਿਹੜੀ ਕਿਹੜੀ ਜਗ੍ਹਾ ਤੇ ਕਰਾਉਣੇ ਹੋ? ਆਲ ਓਵਰ ਵਰਲਡ ਕਰਾਉਣੇ ਹੋ, ਆਸਟ੍ਰੇਲੀਆ ਦੀ ਸਪੈਸ਼ਲਿਟੀ ਹੈ ਤੁਹਾਡੀ?
ਨਹੀਂ, ਅਸੀਂ ਜੀ ਆਸਟ੍ਰੇਲੀਆ, ਨਿਊਜ਼ੀਲੈਂਡ ਕਰਾਉਣੇ ਆ ਤੇ ਹੁਣ ਰੀਸੈਂਟਲੀ ਅਸੀਂ ਨਿਊ ਈਅਰ ਦੇ ਉੱਪਰ ਇੱਥੇ ਵੀ ਕੀਤਾ ਮੋਹਾਲੀ ਦੇ ਵਿੱਚ, ਤੇ ਹੋਰ ਅੱਗੇ ਪਲਾਨ ਕੈਨੇਡਾ ਦਾ ਵੀ ਚੱਲ ਰਿਹਾ ਜੀ ਅੱਗੇ ਅੱਗੇ।
ਇੰਡੀਆ। ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਸਿੰਗਰਸ ਜ਼ਿਆਦਾ ਐਸੇ ਹੈਗੇ ਨੇ? ਕਿਉਂਕਿ ਮੈਂ ਜਿੰਨੇ ਤੁਹਾਡੇ ਕਨਸਰਟ ਦੇਖੇ ਨੇ, ਉਹ ਕਨਸਰਟ ਜਿਹੜੇ ਹੈਗੇ ਨੇ ਉਹ ਤੁਹਾਡੇ ਜ਼ਿਆਦਾਤਰ ਜਿਹੜੇ ਉਹ ਸਿੰਗਰਾਂ ਦੇ ਨਾਲ ਹੁੰਦੇ ਨੇ ਜਿਹੜੇ ਸਿੰਗਰ ਜ਼ਿਆਦਾ ਕਲਚਰ ਦੇ ਨਾਲ ਜੁੜੇ ਹੁੰਦੇ ਨੇ, ਉਸ ਤਰ੍ਹਾਂ।
ਆਪਾਂ ਜੀ ਦੇਖੋ, ਜਦੋਂ ਆਪਾਂ ਆਪਣੇ ਨਾਲ ਆਡੀਅੰਸ ਜਿਹੜੀ ਜੁੜੀ ਹੋਈ ਆ, ਉਹ ਸਾਰਾ ਪਰਿਵਾਰਿਕ ਕਰਾਊਡ ਆ, ਤੇ ਜਿੰਨੇ ਵੀ ਆਪਾਂ ਆਰਟਿਸਟ ਕੀਤੇ ਨੇ ਸਾਰੇ ਪਰਿਵਾਰਕ ਕੀਤੇ ਨੇ।
ਹੂੰ
ਕੋਈ ਵੀ ਆਰਟਿਸਟ ਉਹ ਆਏ ਨਹੀਂ ਜਿਹੜਾ ਕੋਈ ਕੋਈ ਗਨ ਕਲਚਰ ਪ੍ਰਮੋਟ ਕੀਤਾ ਜਾਂ ਕੋਈ ਨਸ਼ੇ ਪ੍ਰਮੋਟ ਕੀਤੇ ਨੇ, ਉਹਦੇ ਨਾਲ ਆਪਾਂ ਕਦੇ ਨਹੀਂ ਜਾਣੀ ਕਿ ਕਰਿਆ ਹੈ।
ਹੂੰ
ਤੇ ਜਿੰਨੇ ਵੀ ਆਰਟਿਸਟ ਨੇ ਹੁਣ ਤੱਕ ਲੈ ਕੇ, ਜੇ ਚਾਹੇ ਬਾਲੀਵੁੱਡ ਤੋਂ ਹੋਣ ਚਾਹੇ ਪੰਜਾਬ ਤੋਂ ਹੋਣ, ਗੁਰਦਾਸ ਮਾਨ ਸਾਹਿਬ, ਸੋਨੂ ਨਿਗਮ, ਸੁਖਵਿੰਦਰ ਭਾਜੀ, ਸੁਖਵਿੰਦਰ ਸਿੰਘ, ਅਭਿਜੀਤ, ਸ਼ਾਨ ਜਾਂ ਹਰਭਜਨ ਮਾਨ ਸਾਹਿਬ, ਜਿੰਨੇ ਵੀ ਆਰਟਿਸਟ ਨੇ ਸਾਰੇ ਆਪਾਂ ਪਰਿਵਾਰਿਕ ਹੀ ਪ੍ਰਮੋਟ ਕੀਤੇ ਨੇ ਹੁਣ ਤੱਕ।
ਹੂੰ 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 ਅੱਛਾ, ਤੁਸੀਂ ਹੁਣ ਅੱਗੇ ਕਿਹੜੇ ਕਿਹੜੇ ਕਨਸਰਟ ਕਰਨ ਜਾ ਰਹੇ ਹੋ?
ਅੱਗੇ ਜੀ ਆਹ ਸਾਲ ਦੇ ਵਿੱਚ ਆਪਣੇ ਸੁਖਵਿੰਦਰ ਭਾਈ ਦਾ ਟੂਰ ਹੈਗਾ ਜੀ ਪੂਰਾ ਆਸਟ੍ਰੇਲੀਆ ਨਿਊਜ਼ੀਲੈਂਡ ਦਾ, ਤੇ ਉਸ ਤੋਂ ਬਾਅਦ ਆਹ ਸਾਲ ਦਾ ਸਭ ਤੋਂ ਵੱਡਾ ਟੂਰ ਹੋਊਗਾ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਗੁਰਦਾਸ ਮਾਨ ਸਾਹਿਬ ਦਾ ਜੀ।
ਹੂੰ ਅੱਛਾ, ਥੋੜੀ ਇੱਕ ਇਹ ਚੀਜ਼ ਵੀ ਦੱਸ ਦਿਓ ਕਿ ਤੁਹਾ ਇਸ ਦੁਨੀਆ ਦੇ ਵਿੱਚ ਜੋ ਪ੍ਰਮੋਟਰਸ ਦੀ ਦੁਨੀਆ ਦੇ ਕਿਵੇਂ ਆਏ ਤੁਸੀਂ, ਆਪਦੇ ਪੈਰ ਕਿਵੇਂ ਜਮਾਏ?
ਇਹ ਸਰ ਇੱਕ ਤੁਹਾਡੀ ਲਗਨ ਹੁੰਦੀ ਹੈ, ਕਿਉਂਕਿ ਪਹਿਲਾਂ ਤੋਂ ਹੀ ਮਿਊਜ਼ਿਕ ਲਾਈਨ ਨਾਲ ਜੁੜੇ ਹੋਏ ਸੀ ਇੱਥੇ ਤੋਂ ਹਨਾ, ਤੇ ਉਸ ਤਰੀਕੇ ਨਾਲ ਉਹੀ ਕੰਮ ਕਰਨਾ ਚਾਹੁੰਦੇ ਸੀ।
ਹੂੰ ਹੂੰ
ਹੁਣ ਉੱਥੇ ਉਹੀ ਕੰਪਨੀ ਹੁੰਦੀ ਹੈ, ਜਦੋਂ ਇੱਕ ਬੰਦੇ ਨੂੰ ਆਏ ਹੁੰਦਾ ਵੀ ਮੈਂ ਆਹ ਚੀਜ਼ ਕਰਨੀ ਆ, ਉਹ ਹੌਲੀ ਹੌਲੀ ਸਟਾਰਟ ਹੁੰਦੇ ਹੁੰਦੇ ਤਰਾਸ਼ਦੇ ਗਏ ਆਪਣੇ ਆਪ ਨੂੰ।
ਹੂੰ ਹੂੰ
ਜਿੰਨਾ ਵਧੀਆ ਕੰਮ ਹੁੰਦਾ ਜਾਂਦਾ ਜੀ ਉਨਾ ਹੋਰ ਵਧੀਆ ਲੱਗਦਾ ਕਿ ਆਪਾਂ ਹੋਰ ਵਧੀਆ ਕਰੀਏ, ਹੋਰ ਵੱਡਾ ਕਰੀਏ।
ਹੂੰ
ਉਵੇਂ ਉਵੇਂ ਚਲੋ ਚੱਲਦੇ ਰਹੇ ਜੀ, ਹੁਣ ਵਧੀਆ ਜਾਣੀ ਕਿ ਸਾਰਾ ਕੁਝ ਠੀਕ ਚੱਲਦਾ।
ਬੇਸਿਕਲੀ ਕਿੱਥੋਂ ਬਿਲੋਂਗ ਕਰਦੇ ਹੋ?
ਪਟਿਆਲੇ ਤੋਂ ਜੀ।
ਅੱਛਾ, ਪਟਿਆਲਾ ਤੋਂ ਬਿਲੋਂਗ।
ਹਾਂਜੀ ਹਾਂਜੀ।
ਅੱਛਾ, ਇੱਕ ਮੈਂ ਚੀਜ਼ ਸਟਾਰਟਿੰਗ 'ਚ ਕਹੀ ਸੀ ਕਿ ਟਿਕਟ ਬਲੈਕ ਹੋਣ ਲੱਗ ਗਈ। ਪਹਿਲੀ ਵਾਰ ਇਹ ਹੋਇਆ ਕਿ ਇੰਡੀਅਨ ਮਿਊਜ਼ਿਕ, ਪੰਜਾਬੀ ਮਿਊਜ਼ਿਕ ਖਾਸ ਕਰ, ਉਹਦੇ 'ਚ ਟਿਕਟਸ ਬਲੈਕ ਹੋਣ ਲੱਗ ਗਈਆਂ। ਦਾ ਜ਼ਿਕਰ ਦਲਜੀਤ ਨੇ ਆਪਣੇ ਸ਼ੋਅ ਦੇ ਵਿੱਚ ਵੀ ਕਿਹਾ। ਨਾਲ ਨਾਲ ਓਵਰ ਆਲ ਓਵਰ ਵਰਲਡ ਤਾਂ ਗੱਲ ਕਰੀਏ ਤਾਂ ਆਲ ਓਵਰ ਵਰਲਡ ਤਾਂ ਪਹਿਲਾਂ ਵੀ ਬਲੈਕ ਹੁੰਦੀਆਂ ਰਹੀਆਂ ਨੇ ਟਿਕਟ।
ਨਹੀਂ ਸਰ, ਆਲ ਓਵਰ ਆਸਟ੍ਰੇਲੀਆ 'ਚ ਕਦੇ ਬਲੈਕ ਨਹੀਂ ਹੁੰਦੀ ਜੀ ਟਿਕਟ, ਕਦੇ ਬਲੈਕ ਨਹੀਂ ਹੁੰਦੀ ਸਰ।
ਅੱਛਾ, ਕੀ ਕਾਰਨ ਕੀ ਕਾਰਨ?
ਇਹ ਹੁਣ ਕਾਰਨ ਜਾਂ ਤਾਂ ਉੱਥੇ ਲਾਅ ਸਖਤ ਨੇ, ਜਾਂ ਕਿਉਂਕਿ ਉੱਥੇ ਆਸਟ੍ਰੇਲੀਆ 'ਚ ਕਦੇ ਐਂ ਨਹੀਂ ਹੁੰਦਾ ਜੀ ਵੀ ਦੋ ਟਿਕਟਿੰਗ ਕੰਪਨੀਆਂ ਟਿਕਟ ਸੈੱਲ ਕਰ ਰਹੀਆਂ ਨੇ, ਇੱਕ ਕੰਪਨੀ ਹੀ ਸੈੱਲ ਕਰਦੀ ਆ ਟਿਕਟ।
ਹੂੰ ਹੂੰ ਹੂੰ
ਤੇ ਫੋਰ ਐਗਜ਼ਾਮਪਲ ਜਿਵੇਂ ਅਸੀਂ ਹੁਣ ਜਿਹੜਾ ਗੁਰਦਾਸ ਮਾਨ ਸਾਹਿਬ ਦਾ ਦੋ ਹਜ਼ਾਰ ਤੇਈ ਦੇ ਵਿੱਚ ਸ਼ੋਅ ਹੋਇਆ ਸੀ, ਉਹ ਮੈਲਬਨ ਦਾ till that dates biggest Indian event C.
ਹੂੰ
Even ਕਿ ਕੋਈ ਬਾਲੀਵੁੱਡ ਦਾ ਆਰਟਿਸਟ ਵੀ ਉੱਡਾ ਸ਼ੋਅ ਕਰ ਨਹੀਂ ਪਾਇਆ।
ਹੂੰ ਹੂੰ
ਤੇ ਉਹਦੇ ਵਿੱਚ ਜਿੰਨੀਆਂ ਟਿਕਟਾਂ ਵਿਕੀਆਂ, ਦੇਖੋ ਇੱਕ ਬੰਦਾ ਵੀਹ ਤੋਂ ਵੱਧ ਟਿਕਟਾਂ ਨਹੀਂ ਲੈ ਸਕਦਾ ਇੱਕ ਆਈਡੀ ਤੋਂ।
ਹੂੰ
ਤੇ ਜੇ ਹੁਣ ਜੇ ਕੋਈ ਬੰਦਾ ਇੱਥੇ ਸੌ ਟਿਕਟਾਂ ਲੈ ਰਿਹਾ ਤਾਂ ਆਬਵੀਅਸਲੀ ਸੌ ਟਿਕਟ ਇੱਕ ਬੰਦੇ ਦੇ ਸਰਕਲ 'ਚ ਮੈਨੂੰ ਨਹੀਂ ਲੱਗਦਾ ਵੀ ਉਹ ਤਾਂ ਵੇਚਣ ਵਾਸਤੇ ਹੀ ਲੈ ਰਿਹਾ, ਬਲੈਕ ਕਰਨ ਵਾਸਤੇ ਹੀ ਲੈ ਰਿਹਾ।
ਹੂੰ
ਸੋ ਇਹ ਜਿਹੀਆਂ ਯਾਨੀ ਕਿ ਇੱਥੇ ਵੀ ਇਹ ਚੀਜ਼ਾਂ ਰੈਸਟ੍ਰਿਕਸ਼ਨਸ ਹੋਣੀਆਂ ਚਾਹੀਦੀਆਂ ਨੇ ਕਿ ਇੱਕ ਆਈਡੀ ਤੋਂ ਜਾਂ ਇੱਕ ਕਾਰਡ ਨੰਬਰ ਤੋਂ ਬੰਦਾ ਉੱਥੇ ਕੋਈ ਲਿਮਿਟ ਹੋਣੀ ਚਾਹੀਦੀ ਹੈ ਟਿਕਟਸ ਦੀ, ਇੰਨੀਆਂ ਟਿਕਟ ਹੀ ਖਰੀਦ ਸਕੇ।
ਹੂੰ ਹੂੰ
ਕੈਸ਼ ਦੇ ਵਿੱਚ ਕਿਸੇ ਨੂੰ ਇੰਨੀਆਂ ਜ਼ਿਆਦਾ ਤਾਦਾਦ ਦੇ ਵਿੱਚ ਟਿਕਟਾਂ ਨਾ ਦਿੱਤੀਆਂ ਜਾਣ ਤਾਂ ਜੋ ਉਹ ਬਾਅਦ ਦੇ ਵਿੱਚ ਬਲੈਕ ਹੋਣ।
ਅੱਛਾ, ਇੱਕ ਚੀਜ਼ ਹੋਰ ਹੈ ਕਿ ਪੰਜਾਬੀ ਜਿਹੜੇ ਸਿੰਗਰ ਹੈ ਉਹ ਉਹਨਾਂ 'ਚ ਵੀ ਇੱਕ ਚਰਚਾ ਛਿੜੀ ਹੋਈ ਆ ਦਲਜੀਤ ਨੂੰ ਲੈ ਕੇ, ਜਾਂ ਫਿਰ ਗੁਰਦਾਸ ਮਾਨ ਤਾਂ ਚਲੋ ਪਹਿਲਾਂ ਹੀ ਬਹੁਤ ਲੈਜੈਂਡ ਹੈਗੇ ਨੇ, ਉਹਨਾਂ ਦਾ ਤਾਂ ਇੱਕ ਮਕਾਮ ਅਲੱਗ ਹੀ ਹੈ। ਦਲਜੀਤ ਨੂੰ ਕਿਹਾ ਵੀ ਜਾਂਦਾ ਕਿ ਇੱਕਦਮ ਨਾਲ ਉਹ ਬਹੁਤ ਚੜ੍ਹਾਈ ਕਰ ਗਏ, ਬਹੁਤ ਮਸ਼ਹੂਰ ਹੋ ਗਏ। ਤੁਹਾਨੂੰ ਲੱਗਦਾ ਕਿ ਇੱਕ ਸਿੰਗਰ ਜਾਂ ਇੱਕ ਆਰਟਿਸਟ ਜਾਂ ਇੱਕ ਪ੍ਰਮੋਟਰ ਇੱਕ ਦਿਨ ਦੇ ਵਿੱਚ ਚੜ੍ਹਾਈ ਕਰ ਜਾਂਦਾ?
ਨਹੀਂ, ਇੱਕ ਦਿਨ ਚ ਨਹੀਂ ਕੀਤੀ, ਉਹਦੇ ਪਿੱਛੇ ਮਿਹਨਤ ਬਹੁਤ ਆ ਜੀ ਉਹਨਾਂ ਦੀ।
ਹੂੰ ਹੂੰ
ਉਹ ਯੂਕੇ ਤੋਂ ਲੱਗੇ ਹੋਏ ਨੇ ਕਈ ਸਾਲ ਪਹਿਲਾਂ, ਇੰਡੀਆ ਦੇ ਵਿੱਚ ਜ਼ਰੂਰ ਹੁਣ ਉਹ ਉਹਨਾਂ ਨੇ ਪਹਿਲੀ ਵਾਰ ਆਪਣਾ ਟੂਰ ਕੀਤਾ ਤੇ ਉਹ ਯੂਕੇ ਦੇ ਵਿੱਚ ਬਹੁਤ ਕਈ ਮੋਰ ਦੈਨ ਦਸ ਹਜ਼ਾਰ, ਵੀਹ ਹਜ਼ਾਰ, ਈਵਨ ਕਿ ਕੈਨੇਡਾ ਦੇ ਵਿੱਚ ਤਾਂ ਉਹਨਾਂ ਨੇ ਦੋ ਢਾਈ ਸਾਲ ਪਹਿਲਾਂ ਹੀ ਬਹੁਤ ਵੱਡੇ ਵੱਡੇ ਕੰਸਰਟਸ ਕਰਤੇ, ਸਟੇਡੀਅਮਸ ਫੁੱਲ ਕਰਤੇ ਉਹਨਾਂ ਨੇ।
ਹੂੰ ਹੂੰ
ਇੱਥੇ ਜ਼ਰੂਰ ਆਹ ਸਾਲ ਦੇ ਵਿੱਚ ਹਾਈਪ ਬਣੀ ਆ, ਉਹ ਵੀ ਤਾਂ ਕਿਉਂਕਿ ਉਹਨਾਂ ਨੇ ਉਹ ਲੈਵਲ ਦੀ ਪ੍ਰੋਡਕਸ਼ਨ ਇੰਟਰੋਡਿਊਸ ਕਰਾਈ ਆ ਆਡੀਅੰਸ ਨੂੰ।
ਹੂੰ ਹੂੰ
ਇੰਡੀਆ ਦੇ ਵਿੱਚ ਉਹ ਲੈਵਲ ਦੀ ਪ੍ਰੋਡਕਸ਼ਨ ਇੰਟਰੋਡਿਊਸ ਪਹਿਲਾਂ ਕਿਸੇ ਬਾਲੀਵੁੱਡ ਆਰਟਿਸਟ ਨੇ ਜਾਂ ਕਿਸੇ ਹੋਰ ਨੇ ਨਹੀਂ ਕੀਤੀ।
ਹੂੰ
ਉਹ ਕਰਦੇ ਸੀਗੇ, ਬਟ ਹੁਣ ਦੇਖੋ ਕਿ ਅ, ਬੈਂਗਲੌਰ ਦੇ ਵਿੱਚ ਪੰਜਾਬੀ ਮਿਊਜ਼ਿਕ ਚੱਲ ਰਿਹਾ ਤੇ ਪੰਜਾਬ 'ਚ ਪੁਸ਼ਪਾ ਚੱਲ ਰਹੀ ਆ।
ਹੂੰ ਕਲਚਰ ਮਿਕਸ ਮਿਕਸ।
ਸੋ ਇਹ ਜਿਹੜੀ ਇਹ ਹਾਂਜੀ ਹਾਂ, ਲੋਕ ਕੁਆਲਿਟੀ ਨੂੰ ਪਸੰਦ ਕਰਨ ਲੱਗੇ ਹੁਣ ਵੀ ਜੋ ਕੱਲਾ ਸੁਣਨ ਦਾ ਮਿਊਜ਼ਿਕ ਨਹੀਂ ਰਹਿ ਗਿਆ, ਮਿਊਜ਼ਿਕ ਹੁਣ ਦੇਖਣ ਦਾ ਵੀ ਬਣ ਗਿਆ।
ਅੱਛਾ, ਹੁਣ ਇੱਕ ਆਖਰੀ ਸਵਾਲ ਮੇਰਾ, ਦੋ ਹਜ਼ਾਰ ਪੱਚੀ ਦੇ ਵਿੱਚ ਕੀ ਕੀ ਹੋ ਸਕਦਾ, ਕਿਸ ਤਰੀਕੇ ਦਾ ਮਾਹੌਲ ਹੋ ਸਕਦਾ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਲੈ ਕੇ, ਜਾਂ ਕਨਸਰਟ ਇਸੇ ਤਰੀਕੇ ਨਾਲ ਜਾਰੀ ਰਹਿਣਗੇ?
ਨਹੀਂ ਦੇਖੋ, ਇਹ ਇੱਕ ਤੁਸੀਂ ਵੀ ਨੋਟ ਕਰੀ ਹੋਣੀ, ਆਡੀਅੰਸ ਨੇ ਵੀ ਸਾਰੀ ਨੇ ਨੋਟ ਕਰੀ ਹੋਣੀ, ਜਿਹੜਾ ਮਿਊਜ਼ਿਕ ਆ ਜੀ ਉਹ ਮੂਵੀਜ਼ ਤੋਂ ਇਸ ਟਾਈਮ ਉੱਪਰ ਜਾ ਰਿਹਾ।
ਹੂੰ ਹੂੰ
ਸਾਊਥ ਦੀਆਂ ਮੂਵੀਜ਼ ਵਧੀਆ ਪੈਸੇ ਕਮਾ ਰਹੀਆਂ ਨੇ, ਬਟ ਜਿਹੜਾ ਅਹ, ਖਾਸ ਕਰਕੇ ਪੰਜਾਬੀ ਮਿਊਜ਼ਿਕ ਆ ਉਹ ਮੂਵੀਜ਼ ਤੋਂ ਉੱਪਰ ਚੱਲ ਗਿਆ। ਤੁਸੀਂ ਵੱਡੇ ਵੱਡੇ ਐਕਟਰ ਦੇਖ ਲਓ, ਐਕਟ੍ਰੈਸਿਸ ਉਹੀ ਟ੍ਰੈਂਡਿੰਗ ਚੱਲ ਰਹੀਆਂ ਨੇ ਜਿਹੜੀਆਂ ਗੀਤਾਂ 'ਚ ਆ ਰਹੀਆਂ ਨੇ ਇਸ ਟਾਈਮ।
ਹੂੰ ਹੂੰ ਜਿਵੇਂ ਕਿ ਨੂਰਾ ਫਤਿਹੀ, ਸੰਜੇ ਦੱਤ ਵੀ ਆ ਗਏ ਹੁਣ ਪੰਜਾਬੀ ਗਾਣਿਆਂ ਦੇ ਵਿੱਚ, ਸਲਮਾਨ ਖਾਨ ਆ ਗਏ ਹੁਣ।
ਨੂਰਾ ਫਤਿਹੀ ਦੇਖ ਲਓ ਤੁਸੀਂ, ਆ ਸੰਜੇ ਦੱਤ ਵੀ, ਹੋਰ ਸਲਮਾਨ ਖਾਨ ਖੁਦ ਆ ਗਿਆ ਜੀ, ਹਨਾ।
ਹੂੰ
ਹੋਰ ਬ- ਬਹੁਤ ਆਰਟਿਸਟ ਨੇ ਜਿਹੜੇ ਆਉਣ ਦੇ ਚਾਹਵਾਨ ਵੀ ਨੇ, ਜੇ ਉਹਦੇ ਚ ਨਹੀਂ ਆਉਂਦੇ ਤਾਂ ਸ਼ੋਜ਼ ਤੇ ਜ਼ਰੂਰ ਆਉਂਦੇ ਨੇ, ਆਪਣੀ ਸਟੇਜ ਦੇ ਉੱਪਰ ਇੰਟਰੋ ਦਿੰਦੇ ਨੇ ਆ ਕੇ।
ਹੂੰ ਠੀਕ ਆ। ਹਾਂ, ਹੂੰ
ਤੇ ਉਹ ਜਾਣੀ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਉਨੀ ਉਨੇ ਵਾਇਰਲ ਉਹ ਮੂਵੀਜ਼ ਕਰਕੇ ਨਹੀਂ ਹੋ ਰਹੇ ਜਿੰਨੇ ਇਵੈਂਟਸ ਕਰਕੇ ਹੋ ਰਹੇ ਨੇ ਜਾਂ ਮਿਊਜ਼ਿਕ ਕਰਕੇ ਹੋ ਰਹੇ ਨੇ ਇਸ ਟਾਈਮ। ਇਹ ਨੈਕਸਟ, ਕਿਉਂਕਿ ਇੰਡੀਆ 'ਚ ਕੁਆ- ਜਿਹੜੀ ਕੁਆਲਿਟੀ ਆ ਮਿਊਜ਼ਿਕ ਦੀ ਰੀਸੈਂਟਲੀ ਆਹ ਸਾਲ ਦੇ ਵਿੱਚ ਐਕਸਪਲੋਰ ਹੋਈ ਆ, ਬਟ ਆਉਣ ਵਾਲੇ ਦਿਨ ਮਿਊਜ਼ਿਕ ਦੇ ਬਹੁਤ ਵੱਡੇ ਨੇ ਜੀ ਇੰਡੀਆ ਦੇ ਵਿੱਚ।
ਹੂੰ ਧੰਨਵਾਦ ਜੀ ਗੱਲਬਾਤ ਕਰਨ ਲਈ।
Thank you so much Ravinder ji, thank you ਜੀ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਕਨਸਰਟ ਵੱਡੇ ਪੱਧਰ ਦੇ ਉੱਤੇ ਇੰਡੀਆ ਦੇ ਵਿੱਚ ਹੋਣ ਜਾ ਰਹੇ। ਇਸ ਤਰੀਕੇ ਦਾ ਦਾਅਵਾ ਜਿਹੜਾ ਹੈਗਾ ਉਹ ਮਨਮੋਹਨ ਸਿੰਘ ਜੀ, ਇੱਕ ਬੜੇ ਵੱਡੇ ਪ੍ਰਮੋਟਰ ਨੇ ਇੰਟਰਨੈਸ਼ਨਲ ਲੈਵਲ ਤੇ, ਉਹਨਾਂ ਵੱਲੋਂ ਕੀਤਾ ਗਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਮੋਹਾਲੀ।